ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਅੰਬੇਡਕਰ ਚੌਂਕ ਵਿਖੇ ਟ੍ਰੈਫਿਕ ਇੰਚਾਰਜ ਜਸਵਿੰਦਰਪਾਲ ਦੀ ਅਗਵਾਈ ਵਿੱਚ ਪੰਦਰਾਂ ਦੇ ਕਰੀਬ ਕੱਟੇ ਚਲਾਨ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਟ੍ਰੈਫਿਕ ਇੰਚਾਰਜ ਜਸਵਿੰਦਰਪਾਲ ਦੀ ਅਗਵਾਈ ਵਿੱਚ ਪੰਦਰਾਂ ਦੇ ਕਰੀਬ ਰੋਂਗ ਸਾਈਡ, ਬਿਨਾਂ ਹੈਲਮਟ, ਬਿਨਾਂ ਲਾਇਸੈਂਸ ਚਲਾਨ ਕੱਟੇ ਗਏ। ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਜਸਵਿੰਦਰਪਾਲ ਨੇ ਕਿਹਾ ਹੈ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਆਪਣੇ ਪੰਦਰਾਂ ਚਲਾਨ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਪੰਜ ਕੈਸ਼ ਤੇ ਦਸ ਕੀਤੇ ਆ ਜਿਹੜੇ ਆਰਟੀਓ ਦੇ। ਜਿਹੜੇ ਵੀ ਪਬਲਿਕ ਦੇ ਅ, ਬੰਦੇ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ, ਟ੍ਰਿਪਲ ਸਵਾਰੀ ਆ, ਬੁਲਟ ਦੇ ਪਟਾਕੇ ਮਾਰਦੇ ਆ ਤੇ ਜਾਂ ਗਲਤ ਪਾਸਿਓਂ ਆਉਂਦੇ ਆ, ਜਾਂ ਜਿੰਨੇ ਵੀ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ ਤੇ ਨਾਲ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਹੈ ਕਿ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ।
ਜਿਹੜੀਆਂ ਲੇਡੀਜ਼ ਐਕਟਿਵਾ ਚਲਾਉਂਦੀਆਂ, ਉਹਨਾਂ ਦੇ ਵੀ ਚਲਾਨ ਕੱਟ ਰਹੇ ਹੋ ਤੁਸੀਂ?
ਹਾਂ, ਲੇਡੀਜ਼ ਨੂੰ ਵੀ ਅਸੀਂ ਅ, ਉਹਨਾਂ ਨੂੰ ਚਲਾਨ ਵੀ ਉਹਨਾਂ ਦੇ ਕੱਟਦੇ ਆ ਤੇ ਉਹਨਾਂ ਨੂੰ ਅਸੀਂ ਸਮਝਾਉਂਦੇ ਵੀ ਆ, ਵਾਰਨਿੰਗ ਵੀ ਕਰਦੇ ਆ, ਉਹਨਾਂ ਨੂੰ ਸੂਚਿਤ ਵੀ ਕਰਦੇ ਆ ਵੀ ਆਪਣਾ ਹੈਲਮਟ ਦੀ ਵਰਤੋਂ ਕਰੋ ਤੇ ਲਾਇਸੈਂਸ ਬਣਾ ਕੇ ਰੱਖੋ, ਠੀਕ ਹੈ ਨਾ? ਬਿਨਾਂ ਹੈਲਮਟ ਤੋਂ ਨਾ ਬਾਈਕ ਚਲਾਓ ਕੋਈ ਵੀ, ਕਿਉਂਕਿ ਸੱਟ ਚੋਟ ਦਾ ਬਹੁਤ ਜ਼ਿਆਦਾ ਖਤਰਾ ਆ ਤੇ ਉਹ ਅ, ਜਿਹੜੀ ਆ ਨਿਯਮਾਂ ਦੀ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੋ ਰਹੀ ਆ ਤੇ ਉਹਦੇ ਬਾਰੇ ਅਸੀਂ ਜਾਗਰੂਕ ਕਰ ਰਹੇ ਹਾਂ ਕਾਫੀ ਹਰੇਕ ਪਬਲਿਕ ਦੇ ਬੰਦੇ ਨੂੰ, ਲੇਡੀਜ਼ ਨੂੰ ਵੀ ਤੇ ਜੈਂਟਸ ਨੂੰ ਵੀ।